ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਕਿਸੇ ਸੈਮੀਨਾਰ 'ਚ ਬੋਲਦਿਆਂ ਹੋਇਆਂ ਸੁਪਰੀਮ ਕੋਰਟ ਦੇ ਬੜੇ ਮਸ਼ਹੂਰ ਜੱਜ ਜਸਟਿਸ AS ਓਕਾ ਨੇ ਇਸ ਗੱਲ ਦੇ ਉੱਤੇ ਬਹੁਤ ਚਿੰਤਾ ਜ਼ਾਹਰ ਕੀਤੀ ਹੈ ਕਿ ਸਾਡੇ ਦੇਸ਼ ਦੇ ਵਿੱਚ ਨਫ਼ਰਤੀ ਭਾਸ਼ਣ ਜਿਹੜੇ ਹੈ, ਉਹਨਾਂ ਦੇ ਵਿੱਚੋਂ ਬਹੁਤ ਵੱਡੀ ਗਿਣਤੀ 'ਚ ਨਫ਼ਰਤੀ ਭਾਸ਼ਣ ਜਿਹੜੇ ਹੈ, ਉਹ ਦੇਸ਼ ਦੀਆਂ ਧਾਰਮਿਕ ਘੱਟ ਗਿਣਤੀਆਂ ਦੇ ਵਿਰੁੱਧ ਤੇ ਜਿਹੜੇ ਸ਼ਡਿਊਲਡ ਕਾਸਟ, ਜਿਹੜੇ ਸਾਡੇ ਅਨੁਸੂਚਿਤ ਜਾਤੀ ਦੀਆਂ ਜਿਹੜੀਆਂ ਦੱਬੀਆਂ ਕੁਚਲੀਆਂ ਜਾਤਾਂ ਨੇ, ਦੱਬੇ ਕੁਚਲੇ ਲੋਕ ਹੈ, ਉਹਨਾਂ ਦੇ ਵਿਰੁੱਧ ਕੀਤੇ ਜਾਂਦੇ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਵੀ ਅਸੀਂ ਦੇਸ਼ ਦੀ ਜਿਹੜੀ ਗਣਤੰਤਰ ਦੀ 75ਵੀਂ ਵਰ੍ਹੇਗੰਢ ਆ ਹੁਣੀ ਪਿੱਛੇ 26 ਜਨਵਰੀ ਨੂੰ ਮਨਾ ਕੇ ਹਟੇ ਆਂ, ਇਹਨਾਂ 75 ਸਾਲਾਂ ਦੇ ਵਿੱਚ ਵੀ ਅਸੀਂ ਇਹ ਨਫ਼ਰਤ ਦਾ ਦੌਰ ਸਗੋਂ ਵੱਧਦਾ ਦੇਖ ਰਹੇ ਹਾਂ, ਉਹਦੇ 'ਚ ਕੋਈ ਕਮੀ ਨਹੀਂ ਆ ਰਹੀ, ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ। ਉਹਨਾਂ ਨੇ ਅਗਲੀ ਗੱਲ ਇੱਕ ਇਹ ਵੀ ਕਹੀ ਨਾਲ ਕਿ ਵੀ ਹੋਰ ਵੀ ਮਾੜੀ ਗੱਲ ਇਹ ਹੈ ਕਿ ਜਦੋਂ ਬਹੁਤ ਵੱਡੇ ਰਾਜਨੀਤਿਕ ਆਗੂ ਜਿਹੜੇ ਹੈ, ਰਾਜਨੀਤਿਕ ਪਾਰਟੀਆਂ ਦੇ ਬੰਦੇ ਇਸ ਤਰ੍ਹਾਂ ਨਾਲ ਧਾਰਮਿਕ ਘੱਟ ਗਿਣਤੀਆਂ ਨੂੰ ਨਫ਼ਰਤ ਦਾ ਨਿਸ਼ਾਨਾ ਬਣਾਉਂਦੇ ਹੈ ਤੇ ਜਾਤ ਪਾਤ ਦੇ ਆਧਾਰ ਤੇ ਲੋਕਾਂ ਨੂੰ ਵੀ ਆਪਣਾ ਨਫ਼ਰਤ ਦਾ ਨਿਸ਼ਾਨਾ ਬਣਾਉਂਦੇ ਹੈ। ਇਸੇ ਦੀ ਇੱਕ ਗਾਹਾਂ ਚੱਲਦਿਆਂ ਹੋਇਆਂ ਦੂਸਰੀ ਖਬਰ ਜਿਹੜੀ ਹੈ ਨਾਲ ਇਹ ਆਈ ਹੈ ਕਿ ਜਿਹੜਾ ਜੰਮੂ ਕਸ਼ਮੀਰ ਦਾ ਭੱਦਰਵਾਹ ਏਰੀਆ ਹੈ, ਉੱਥੇ ਇੱਕ ਸ਼੍ਰੀ ਸਨਾਤਨ ਧਰਮ ਸਭਾ ਭੱਦਰਵਾਹ ਦਾ ਪ੍ਰਧਾਨ ਬਣਿਆ ਹੋਇਆ ਬੰਦਾ ਜਿਹੜਾ ਹੈ, ਉਸ ਨੇ ਆਪਣੇ ਫੇਸਬੁੱਕ ਤੇ ਦੂਸਰੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਬਹੁਤ ਹੀ ਮਾੜੀਆਂ ਟਿੱਪਣੀਆਂ ਪਾ ਦਿੱਤੀਆਂ ਧਾਰਮਿਕ ਤੌਰ ਤੇ। ਉਹਦੇ ਨਾਲ ਉੱਥੋਂ ਦੇ ਮੁਸਲਮ ਭਾਈਚਾਰੇ ਦੇ ਵਿੱਚ ਬਹੁਤ ਵੱਡੀ ਭੜਕਾਹਟ ਆ ਗਈ ਤੇ ਉਹਨਾਂ ਨੇ ਦੁਕਾਨਾਂ ਬੰਦ ਕਰਤੀਆਂ, ਅੱਧਾ ਬਾਜ਼ਾਰ ਬੰਦ ਹੋ ਗਿਆ ਤੇ ਨਾਲ ਦੀ ਨਾਲ ਉਹਨਾਂ ਨੇ ਵੱਡਾ ਜਲੂਸ ਉੱਥੇ ਕੱਢਿਆ, ਜਿਹਦੇ ਕਰਕੇ ਪੁਲਿਸ ਨੇ ਉੱਥੇ ਜਿਹੜਾ ਹੈ ਉਹਨਾਂ ਨੂੰ ਜਿਹੜਾ ਦੁਕਾਨ, ਜਿਹੜੀ ਇੰਟਰਨੈਟ ਹੈ ਉਹਨੂੰ ਬੰਦ ਕੀਤਾ ਹੈ ਤੇ ਚੌਕਸੀ ਵਧਾਈ ਹੈ ਤੇ ਉਹ ਬੰਦੇ ਨੂੰ ਗ੍ਰਿਫਤਾਰ ਕਰਨ ਲਈ ਜ਼ੋਰ ਲਾਇਆ ਜਾ ਰਿਹਾ ਹੈ। ਦੂਜੇ ਪਾਸੇ ਉਹਨਾਂ ਦੇ ਲੋਕਲ ਸਥਾਨਕ ਲੋਕਾਂ ਦਾ ਕਹਿਣਾ ਇਹ ਹੈ ਕਿ ਵੀ ਜਿੰਨਾ ਚਿਰ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ, ਉਹ ਓਨਾ ਚਿਰ ਆਪਣਾ ਪ੍ਰੋਟੈਸਟ ਮੁਜ਼ਾਹਰੇ ਕਰਦੇ ਰਹਿਣਗੇ ਤੇ ਇਹ ਇੱਕ ਬੜੀ ਮਾੜੀ ਗੱਲ ਹੈ। ਹਾਲਾਂਕਿ ਕੁਝ ਹਿੰਦੂ ਸੰਸਥਾਵਾਂ ਨੇ ਆਪਣੇ ਆਪ ਨੂੰ ਉਹਦੇ ਨਾਲੋਂ ਅਲੱਗ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜੇ ਕਿਤੇ ਅਜਿਹੀ ਗੱਲ ਯੂਪੀ 'ਚ ਹੋਈ ਹੁੰਦੀ ਤਾਂ ਉਹਦੀ ਹਮਾਇਤ 'ਚ ਆਏ ਹੋਣੇ ਸੀ ਬਹੁਤ ਸਾਰੇ ਲੋਕ, ਪਰ ਕਿਉਂਕਿ ਉੱਥੇ ਦੀ ਸਿਚੁਏਸ਼ਨ ਇਹ ਹੈ, ਬੜੀ ਮਾੜੀ ਸਿਚੁਏਸ਼ਨ ਹੈ, ਵਿਚਾਰੇ ਜਿਹੜੇ ਉੱਥੇ ਹਿੰਦੂ ਕਮਿਊਨਿਟੀ ਦੇ ਲੋਕ ਰਹਿੰਦੇ ਆ, ਉਹਨਾਂ ਦੀ ਆਪਣੀ ਜਾਨ ਨੂੰ ਖਤਰਾ ਰਹਿੰਦਾ ਹੈਗਾ। ਚੰਗਾ ਹੈ ਕਿ ਉਹਨਾਂ ਨੇ ਉਸ ਬੰਦੇ ਨਾਲੋਂ ਆਪਣੇ ਆਪ ਨੂੰ ਵੱਖ ਕੀਤਾ ਹੈ, ਜਿਹੜਾ ਬੰਦਾ ਇਸ ਤਰ੍ਹਾਂ ਨਾਲ ਉੱਥੇ ਲੜਾਈਆਂ ਕਰਾਉਣੀਆਂ ਚਾਹੁੰਦਾ ਹੈ। ਅਸੀਂ ਸਮਝਦੇ ਹਾਂ ਵੀ ਆਪਸੀ ਭਾਈਚਾਰਾ ਜਿਹੜਾ ਹੈ, ਜੰਮੂ ਕਸ਼ਮੀਰ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਯੂਪੀ ਬਿਹਾਰ ਦੇ ਵਿੱਚ ਵੀ ਇੱਕੋ ਜਿੰਨਾ ਜ਼ਰੂਰੀ ਹੈ ਕਿਸੇ ਵੀ ਭਾਈਚਾਰੇ ਵਿਰੁੱਧ, ਚਾਹੇ ਉੱਥੇ ਉਹ ਵੱਧ ਬਹੁ ਗਿਣਤੀ 'ਚ ਹੈ, ਚਾਹੇ ਘੱਟ ਗਿਣਤੀ 'ਚ ਹੈ।
ਕਿਸੇ ਵੀ ਤਰ੍ਹਾਂ ਦੀ ਨਫ਼ਰਤ ਜਿਹੜੀ ਹੈ ਉਹ ਸਾਡੇ ਦੇਸ਼ ਲਈ ਹਾਨੀਕਾਰਕ ਹੈ। ਤੇ ਦੂਸਰਾ ਜਿਹੜਾ ਹੈ, ਅਗਲੀ ਜਿਹੜੀ ਇਹਦੇ ਨਾਲ ਲੱਗਦੀ ਖਬਰ ਜਿਹੜੀ ਹੈ, ਦਿੱਲੀ IIT ਦੀ ਇੱਕ ਕਮੇਟੀ ਬਣੀ ਸੀਗੀ, ਉਸ ਨੇ ਜਿਹੜੇ ਸੁਈਸਾਈਡਸ ਹੁੰਦੇ ਆ ਕੈਂਪਸ ਦੇ ਵਿੱਚ, ਉਹਨਾਂ ਦੇ ਉੱਤੇ ਕਾਫੀ ਗੌਰ ਕੀਤਾ ਸੀਗਾ। ਬੜੇ ਤਕੜੇ ਡਾਕਟਰ ਉਹਦੇ ਵਿੱਚ ਸ਼ਾਮਲ ਸੀ, ਜਿਹੜੇ ਸਾਈਕੈਟਰੀ ਤੇ ਦੂਜੇ ਹਿਊਮਨ ਬਿਹੇਵੀਅਰ ਦੇ ਮਾਹਰ ਨੇ। ਉਹਨਾਂ ਨੇ ਕਰਕੇ ਉਹ ਰਿਪੋਰਟ ਪਹਿਲਾਂ ਦੇ ਦਿੱਤੀ ਸੀਗੀ, ਉਹ ਸਰਕਾਰ ਨੇ ਚੱਕੀ ਹੋਈ ਨਹੀਂ ਕਿਤੇ। ਤੇ ਉਦੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਮਸਲਾ ਗਿਆ ਸੀ। ਸੁਪਰੀਮ ਕੋਰਟ ਨੇ ਵੀ ਕਿਹਾ ਸੀ ਕਿ ਸਰਕਾਰ ਨੂੰ ਇਹਦੇ ਤੇ ਨੈਸ਼ਨਲ ਟਾਸਕ ਫੋਰਸ ਬਣਾਉਣਾ ਚਾਹੀਦਾ ਹੈ, ਤਾਂ ਕਿ ਜਿਹੜਾ ਬੱਚਿਆਂ ਦੇ ਸੁਈਸਾਈਡ ਹੋ ਰਹੇ ਹੈ ਅੱਡ ਅੱਡ ਕੈਂਪਸ ਦੇ ਵਿੱਚ, ਕਦੇ ਕਿਸੇ ਥਾਂ ਤੇ, ਕਦੇ ਕਿਸੇ ਥਾਂ ਤੇ, ਇਹਨਾਂ ਨੂੰ ਰੋਕਿਆ ਜਾ ਸਕੇ। ਸਾਡੀਆਂ ਬਹੁਤ ਕੀਮਤੀ ਜਾਨਾਂ ਨੇ ਸਾਡੇ ਬੱਚਿਆਂ ਦੀਆਂ, ਬੱਚੇ ਬੱਚੀਆਂ, ਇਹ ਸਾਨੂੰ ਉੱਧਰ ਜਾਣ ਤੋਂ ਰੋਕਣ ਦੀ ਲੋੜ ਹੈਗੀ ਹੈ। ਜਿਹੜੀ ਉਹ ਕਮੇਟੀ ਬਣੀ ਸੀਗੀ ਦਿੱਲੀ ਹਾਈ ਕੋਰਟ, ਦਿੱਲੀ IIT ਦੀ, ਉਸ ਨੇ ਕਿਹਾ ਵੀ ਜਿਹੜੇ ਇੱਕ ਤਾਂ ਜਿਹੜਾ ਟੌਕਸਿਕ ਮੁਕਾਬਲਾ ਹੈਗਾ, ਜਿਹੜਾ ਬਹੁਤ ਸਿਰ ਵੰਡਵਾਂ ਮੁਕਾਬਲਾ, ਜਿਹਦੇ 'ਚ ਇੱਕ ਇੱਕ ਅੱਧੇ ਅੱਧੇ ਨੰਬਰ ਪਿੱਛੇ ਉਹ ਹੈ, ਇੱਕ ਤਾਂ ਇਹ ਇਹਦੇ ਲਈ ਜ਼ਿੰਮੇਵਾਰ ਹੈ। ਇਹਦੇ ਸਾਨੂੰ ਵਾਇਆ ਮੀਡੀਆ ਸੋਚਣ ਦੀ ਲੋੜ ਹੈ ਵੀ ਇਹਦਾ ਕੀ ਇਲਾਜ ਕਰਿਆ ਜਾਵੇ। ਦੂਸਰਾ ਜਿਹੜਾ ਹੈ ਵੀ ਉਹਦੇ 'ਚ ਅੱਗੋਂ ਜਿਹੜੇ ਨੰਬਰ ਪ੍ਰਾਪਤ ਕਰਨੇ ਆ, ਗ੍ਰੇਡ ਲੈਣਾ ਹੈ, CGPA ਹੈ ਜਿਹੜੀ ਉਹਦੀ, ਉਹ ਵੀ ਬੱਚਿਆਂ ਦੇ ਦਿਮਾਗ ਦੇ ਉੱਤੇ ਇੱਕ ਬਹੁਤ ਪ੍ਰੈਸ਼ਰ ਪਾ ਕੇ ਰੱਖਦੀ ਹੈ। ਜਦੋਂ ਕਿਤੇ ਇੱਕ ਅੱਧਾ ਪੁਆਇੰਟ ਘੱਟ ਆਉਂਦਾ ਹੈ ਤੇ ਉਹ ਬੱਚੇ ਜਿਹੜੇ ਹੈ ਡਿਪਰੈਸ ਹੋ ਕੇ ਇਹੋ ਜਿਹੇ ਕੰਮ ਪਾਸੇ ਜਾਂਦੇ ਹੈ ਕਿ ਉਹ ਆਪਣਾ ਸੁਸਾਈਡ ਕਰਨ ਵਾਲੇ ਪਾਸੇ ਚੱਲ ਜਾਂਦੇ ਹੈ। ਅਗਲੀ ਗੱਲ ਉਹਨਾਂ ਨੇ ਕਹੀ ਹੈ ਵੀ ਜਿਹੜਾ ਸਮਾਜਿਕ ਤੌਰ ਤੇ ਜਾਤ ਪਾਤ ਦਾ ਜਿਹੜਾ ਵਿਤਕਰਾ ਹੈਗਾ, ਜਦੋਂ ਉਹ ਵਿਤਕਰਾ ਇਹਨਾਂ ਸੰਸਥਾਵਾਂ ਦੇ ਵਿੱਚ ਵੀ, ਇੰਨੀਆਂ ਉੱਚ ਸਿੱਖਿਆ ਦੀਆਂ ਸੰਸਥਾਵਾਂ ਨੇ, ਇਹਨਾਂ ਦੇ ਵਿੱਚ ਵੀ ਜਾਂ ਨਾਲ ਦੇ ਬੱਚਿਆਂ ਵੱਲੋਂ ਜਾਂ ਅਧਿਆਪਕਾਂ ਵੱਲੋਂ ਜਾਂ ਦੋਵਾਂ ਵੱਲੋਂ ਕਿਤੇ ਨਾ ਕਿਤੇ ਇਹ ਵਿਤਕਰਾ ਹੁੰਦਾ ਹੈਗਾ, ਸਿੱਧੇ ਢੰਗ ਨਾਲ ਜਾਂ ਵਿੰਗੇ ਢੰਗ ਨਾਲ ਕਿਸੇ ਬੱਚੇ ਦੀ ਉਹਦੀ ਜਾਤ ਦੇ ਉੱਤੇ, ਉਹਦੇ ਬਾਕੀ ਗੱਲਾਂ ਦੇ ਉੱਤੇ ਜਦੋਂ ਕੋਈ ਕਮੈਂਟ ਆ ਜਾਂਦੇ ਹੈ ਤਾਂ ਉਹ ਡਿਪਰੈਸ ਕਰਦੇ ਆ ਉਹਨਾਂ ਨੂੰ ਤੇ ਉਹ ਇੱਧਰਲੇ ਪਾਸੇ ਤੁਰਦੇ ਆ। ਇਹਦੇ ਤੇ ਸਾਨੂੰ ਸਾਡੇ ਦੇਸ਼ ਨੂੰ ਸਿਰ ਜੋੜ ਕੇ ਸੋਚਣ ਦੀ ਲੋੜ ਹੈ। ਇਹਦੇ ਵਿੱਚ ਜੇ ਆਪਾਂ ਕਮਿਊਨਲ ਵੀ ਲੈ ਲਈਏ, ਕਿਉਂਕਿ ਕਮਿਊਨਲ ਕਮੈਂਟ ਵੀ ਬਹੁਤ ਜ਼ਿਆਦਾ ਕਦੇ-ਕਦੇ ਹੁੰਦੇ ਹੈ, ਉਹ ਵੀ ਨਹੀਂ ਹੋਣੇ ਚਾਹੀਦੇ। ਤੇ ਇਸ ਕਰਕੇ ਸਾਡੇ ਦੇਸ਼ ਦੇ ਵਿੱਚ ਜਿਹੜਾ ਸਿੱਖਿਆ ਦਾ ਵਾਤਾਵਰਨ ਹੈ ਉਹ ਚੰਗਾ ਹੋਵੇ, ਉਹਦੇ ਲਈ ਇਹ ਰਿਪੋਰਟ ਦੇ ਉੱਤੇ ਸਿਰ ਜੋੜ ਕੇ ਬਹਿਸ ਕਰਕੇ ਕੋਈ ਕੰਮ ਕੱਢਣਾ ਚਾਹੀਦਾ ਹੈ, ਤਾਂ ਕਿ ਜਿਹੜੀਆਂ ਸਾਰੀਆਂ ਹੀ ਸੰਸਥਾਵਾਂ ਨੇ ਸਾਡੀਆਂ, ਯੂਨੀਵਰਸਿਟੀਜ਼ ਹੈ, ਸਾਡੇ ਕਾਲਜਿਸ ਹੈ, ਚਾਹੇ ਉਹ ਪ੍ਰਾਈਵੇਟ ਹੈ ਚਾਹੇ ਸਰਕਾਰੀ ਨੇ, ਉਹਨਾਂ ਸਾਰਿਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਅਜਿਹੀ ਇੱਕ ਮਾਹੌਲ ਬਣਾਉਣ ਦੀ ਲੋੜ ਹੈ ਤਾਂ ਕਿ ਅਸੀਂ ਸਾਡੇ ਬੱਚਿਆਂ ਦੀਆਂ ਇਹਨਾਂ ਕੀਮਤੀ ਜਾਨਾਂ ਨੂੰ ਜਾਣ ਨਾ ਦੇਈਏ, ਬਚਾ ਸਕੀਏ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਮਾਈਕਰੋਸਾਫਟ ਜਿਹੜੀ ਕੰਪਨੀ ਹੈ ਬਿਲ ਗੇਟਸ ਦੀ, ਉਸ ਕੰਪਨੀ ਦੀ ਕੱਲ੍ਹ 50ਵੀਂ ਵਰ੍ਹੇਗੰਢ ਮਨਾਈ ਜਾ ਰਹੀ ਸੀ ਵਾਸ਼ਿੰਗਟਨ DC ਦੇ ਵਿੱਚ, ਅਮਰੀਕਾ ਦੀ ਰਾਜਧਾਨੀ ਦੇ ਵਿੱਚ। ਉੱਥੇ ਉਹਨਾਂ ਦੇ ਜਿਹੜੇ IT ਦੇ, ਆਪਣੇ AI ਦੇ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜਿਹੜੇ ਮੁਖੀ ਹੈ ਮਿਸਟਰ ਮੁਸਤਫਾ, ਉਹ ਬੋਲ ਰਹੇ ਸੀਗੇ। ਉਹਨਾਂ ਨੇ ਆਪਣੀਆਂ ਗੱਲਾਂ ਸ਼ੁਰੂ ਕੀਤੀਆਂ। ਉਹਦੇ ਵਿੱਚ ਹੀ ਬਿਲ ਗੇਟਸ ਵੀ ਵਿੱਚ ਬੈਠੇ ਹੈ ਤੇ ਉਹਨਾਂ ਦੇ ਦੂਸਰੇ ਜਿਹੜੇ ਵੱਡੇ ਮਾਲਕ ਹੈ ਸਟੀਵ ਬੁਲਮੈਨ, ਉਹ ਵੀ ਉੱਥੇ ਬੈਠੇ ਸੀਗੇ। ਉਹਨਾਂ ਦੀ ਹਾਜ਼ਰੀ ਦੇ ਵਿੱਚ ਬੋਲਦਿਆਂ ਹੋਇਆਂ ਇੱਕ ਲੜਕੀ ਉੱਠਦੀ ਹੈ ਤੇ ਉਹ ਉਹਨੂੰ ਰੋਕਦੀ ਹੈ, ਉਹਦੇ ਵੱਲ ਨੂੰ ਜਾ ਕੇ, ਸਟੇਜ ਵਾਲੇ ਪਾਸੇ ਨੂੰ ਜਾ ਕੇ ਉਹਨੂੰ ਰੋਕਦੀ ਹੈ ਬੋਲਣ ਤੋਂ, ਮੁਸਤਫਾ ਨੂੰ। ਕਹਿੰਦੀ, "ਗੱਲ ਸੁਣੋ ਮਿਸਟਰ ਮੁਸਤਫਾ, ਤੁਸੀਂ ਬੜੀਆਂ ਗੱਲਾਂ ਕਰ ਰਹੇ ਹੋ। ਜਿਹੜੀ ਤੁਸੀਂ ਕਹਿ ਰਹੇ ਹੋ ਕਿ AI ਅਸੀਂ ਮਨੁੱਖਤਾ ਦੇ ਭਲੇ ਲਈ ਬਣਾਈ ਹੈ, ਫਾਇਦੇ ਲਈ ਬਣਾਈ ਹੈ, ਸਾਨੂੰ ਇਹ ਦੱਸ ਦਿਓ ਕਿ ਜਿਹੜਾ ਤੁਸੀਂ ਇਜ਼ਰਾਈਲ ਨੂੰ AI ਦੇ ਨਾਲ ਜਿਹੜੇ ਪਾਵਰ ਹਥਿਆਰ ਦਿੰਦੇ ਹੋ AI ਦੇ ਵਿੱਚ, ਜਿਨ੍ਹਾਂ ਦੇ ਵਿੱਚ AI ਵਰਤੀ ਜਾਂਦੀ ਹੈ, ਤੇ ਉਹ ਹਥਿਆਰ ਅੱਗੋਂ ਬੱਚਿਆਂ ਨੂੰ ਤੇ ਲੋਕਾਂ ਨੂੰ ਮਾਰਦੇ ਹੈ, ਤੇ ਜਿਹੜੇ 50,000 ਲੋਕ ਮਾਰੇ ਗਏ ਹੈ, ਉਹਦੇ ਲਈ ਤੁਸੀਂ ਨਹੀਂ ਜ਼ਿੰਮੇਵਾਰ? ਮਾਈਕਰੋਸਾਫਟ ਨਹੀਂ ਜ਼ਿੰਮੇਵਾਰ? ਇਹ ਪਖੰਡ ਕਰਨੇ ਬੰਦ ਕਰੋ। ਸੋ ਉੱਥੇ ਫਿਰ ਨਾਲ ਦੀ ਨਾਲ ਹੀ ਫਲਸਤੀਨ ਦੇ ਹੱਕ 'ਚ, ਇਜ਼ਰਾਈਲ ਦੇ ਵਿਰੁੱਧ ਤੇ ਮਾਈਕਰੋਸਾਫਟ ਜਿਹੜਾ ਹੈ ਕੰਪਨੀ, ਉਸ ਦੇ ਵਿਰੁੱਧ ਨਾਅਰੇਬਾਜ਼ੀ ਹੋਈ। ਸੋ ਜਾਗਦੀਆਂ ਜ਼ਮੀਰਾਂ ਵਾਲਿਆਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਸ਼ਾਂਤੀ ਬਰਕਰਾਰ ਰੱਖਣਾ ਨਾ ਸਿਰਫ ਸਰਕਾਰਾਂ ਦਾ ਕੰਮ ਹੈ। ਸਰਕਾਰਾਂ ਨੇ ਤਾਂ ਸ਼ਾਂਤੀ ਨਹੀਂ ਕਰਨੀ, ਉਹ ਤਾਂ ਲੜਾਈਆਂ ਕਰਾਉਂਦੇ ਹੈ। ਆਮ ਲੋਕ ਵੀ ਆਪਣੀ ਨੌਕਰੀ ਨੂੰ ਸਟੇਕ ਤੇ ਪਾ ਕੇ ਸ਼ਾਂਤੀ ਲਈ ਕੋਸ਼ਿਸ਼ਾਂ ਕਰ ਸਕਦੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ, ਕੱਲ੍ਹ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਸੀ, ਉਹਦੀ ਮੇਨ ਹੈਡਿੰਗ ਵੀ ਅਸੀਂ ਲਾਇਆ ਸੀ ਵੀ ਵਕਫ ਬੋਰਡ ਦਾ ਜਿਹੜਾ ਕਾਨੂੰਨ ਪਾਸ ਕਰਨ ਤੋਂ ਬਾਅਦ ਕੀ ਅਗਲੀ ਨਿਗਾਹ ਹੁਣ ਤੁਰੰਤ ਨਾਲ ਈਸਾਈ ਭਾਈਚਾਰੇ ਤੇ ਆਈ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰ ਪਾਰਲੀਮੈਂਟ ਸ਼੍ਰੀਮਤੀ ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ 'ਚ ਕਿਹਾ ਸੀ ਵੀ ਇਹ ਇਕੱਲਾ ਮੁਸਲਮਾਨਾਂ ਦੀ ਗੱਲ ਨਹੀਂ, ਕੱਲ੍ਹ ਨੂੰ ਸਾਡਿਆਂ ਸਿੱਖਾਂ ਦੀਆਂ ਵੀ ਤੁਸੀਂ ਇਸ ਤਰ੍ਹਾਂ ਹੀ ਧਾਰਮਿਕ ਜਾਇਦਾਦਾਂ ਖੋਹੋਗੇ। ਕੱਲ੍ਹ ਅਸੀਂ ਈਸਾਈਆਂ ਬਾਰੇ ਗੱਲ ਕੀਤੀ ਸੀ। ਉਹ ਕੀਤੀ ਸੀ ਇਸ ਸੰਦਰਭ 'ਚ ਕਿ RSS ਦਾ ਇੱਕ ਮੈਗਜ਼ੀਨ ਪੱਤਰ ਨਿਕਲਦਾ ਜਿਹਨੂੰ ਆਰਗੇਨਾਈਜ਼ਰ ਕਹਿੰਦੇ ਆ। ਉਹਦੇ ਵਿੱਚ ਲੇਖ ਲਿਖਿਆ ਹੋਇਆ ਸੀ ਜਿਹਦੇ 'ਚ ਈਸਾਈਆਂ ਦੀਆਂ ਪੂਰੀਆਂ ਜਾਇਦਾਦਾਂ, ਕਿੰਨੇ ਸਕੂਲ, ਕਿੰਨੇ college, engineering college, medical college, ਹਸਪਤਾਲ, ਕੀ ਕੀ ਹੋਰ ਸਮਾਨ ਜਿੰਨਾ ਹੈਗਾ, ਉਹ ਜਾਇਦਾਦਾਂ ਦਾ ਵੱਡਾ ਵੇਰਵਾ ਸੀਗਾ ਦਿੱਤਾ ਹੋਇਆ ਤੇ ਦੱਸਿਆ ਸੀ ਵੀ ਸਭ ਇਹ ਵਕਫ ਬੋਰਡ ਨਾਲੋਂ ਵੀ ਜ਼ਿਆਦਾ ਜ਼ਮੀਨ ਹੈ ਈਸਾਈਆਂ ਕੋਲ।
ਯਾਨੀ ਉਹਦੇ ਤੋਂ ਇੱਕ ਫਿਰ ਖਤਰਾ ਪੈਦਾ ਹੋ ਗਿਆ। ਅਸੀਂ ਵੀ ਤੁਹਾਡੇ ਨਾਲ ਕਰਿਆ ਸੀ ਵੀ ਹੁਣ ਉਹ ਗਿਣਤੀ ਕਰ ਲਈ, ਕੱਲ੍ਹ ਨੂੰ ਸਾਡੇ ਗੁਰਦੁਆਰਾ ਸਾਹਿਬਾਨ ਦੀ ਵੀ ਗਿਣਤੀ ਹੋਊਗੀ ਵੀ ਇਹ ਕਿੰਨੇ ਹੈ, ਕਿੰਨਾ ਇਹਨਾਂ ਦਾ ਕੈਂਪਸ ਹੈ, ਕਿੰਨੀਆਂ ਸਰਾਵਾਂ ਨੇ, ਕਿੰਨੇ ਇਹਨਾਂ ਦੇ ਡੇਰੇ ਹੈ, ਕਿੰਨਾ ਕੁਝ ਹੋਰ ਹੈ, ਕਾਰ ਸੇਵਾ ਦੀਆਂ ਗੱਲਾਂ ਕਿੱਥੇ ਕਿੱਥੇ ਨੇ, ਉਹਨਾਂ ਕੋਲ ਕਿੰਨੀ ਕਿੰਨੀ ਜ਼ਮੀਨ ਹੈ, ਵਗੈਰਾ ਵਗੈਰਾ। ਕਿਉਂਕਿ ਜਿਹੜਾ ਅੱਜ ਸਾਡੇ ਘਰ ਤੇ ਰਾਜ ਕਰਦੀ ਜਮਾਤ ਹੈ, ਉਹ ਜ਼ਮੀਨ ਬਾਰੇ ਬੜੀ ਖਾਸ ਹੈ ਰੱਖਦੀ। ਜਿਹੜੇ ਹਿੰਦੂ ਟਰਸਟਾਂ ਕੋਲ ਹੈ, ਜਿਹੜਾ ਹਿੰਦੂ ਮੰਦਰਾਂ ਕੋਲ ਨੇ ਜ਼ਮੀਨਾਂ, ਉਹਨਾਂ ਦੇ ਉੱਤੇ ਨਹੀਂ, ਮਠਾਂ ਕੋਲ ਕਿੰਨੀ ਜ਼ਮੀਨ ਹੈ ਉਹਦੇ ਤੇ ਨਹੀਂ। ਅਸੀਂ ਨਹੀਂ ਚਾਹੁੰਦੇ ਵੀ ਉਹਨਾਂ ਦੀ ਗਿਣਤੀ ਕਰੀ ਜਾਵੇ, ਇਸ ਤਰ੍ਹਾਂ ਨਾਲ ਹੋਵੇ। ਉਹ ਜਿਵੇਂ ਪ੍ਰਬੰਧ ਕਰਦੇ ਕਰੀ ਜਾਣ, ਸਾਨੂੰ ਨਹੀਂ ਇਤਰਾਜ਼। ਪਰ ਲੌਜਿਕ ਇਹ ਹੈ, ਦਲੀਲ ਇਹ ਹੈ ਕਿ ਦੂਜਿਆਂ ਦੇ ਉੱਤੇ ਬੜੀ ਨਿਗਾਹ ਰੱਖਣੀ ਹੈ ਜ਼ਮੀਨ ਵੀ, ਤਾਂ ਕਿ ਇਹਨੂੰ ਖੋਹ ਕੇ ਤਾਂ ਫਿਰ ਤਾਂ ਜਾਂ ਉਹਨਾਂ ਨੂੰ ਲੱਗਦਾ ਇਹ ਹੈ ਵੀ ਤਾਂ ਇਕੱਲੇ ਹਿੰਦੂਆਂ ਦਾ ਦੇਸ਼ ਹੈ, ਦੂਜੇ ਇੱਥੇ ਕਾਹਤੋਂ ਜ਼ਮੀਨਾਂ ਰੱਖੀ ਬੈਠੇ ਹੈ। ਇਸ ਕਰਕੇ ਜਦੋਂ ਕੱਲ੍ਹ ਰੌਲਾ ਪਿਆ, ਰਾਹੁਲ ਗਾਂਧੀ ਨੇ ਵੀ ਇਸ ਮੁੱਦੇ ਨੂੰ ਚੁੱਕਿਆ ਤੇ ਕੇਰਲਾ ਦੇ ਮੁੱਖ ਮੰਤਰੀ ਪਿਨਾਰੀ ਵਿਜੈਨ ਨੇ ਵੀ ਚੁੱਕਿਆ, ਕਿਉਂਕਿ ਉੱਥੇ ਜਿਹੜਾ ਕੈਥੋਲਿਕ ਚਰਚ ਹੈ, ਉਸ ਨੇ ਇਸ ਬੀਜੇਪੀ ਨੇ ਉਹਨਾਂ ਦੇ ਨਾਲ ਮਿਲ ਕੇ ਤਾੜੀਆਂ ਥਾਲੀਆਂ ਵਜਾਈਆਂ, ਉੱਦਣ ਜਸ਼ਨ ਮਨਾਏ ਵਕਫ ਬਿੱਲ ਪਾਸ ਹੋਣ ਦੇ ਉੱਤੇ। ਤੇ ਉਹਨਾਂ ਨੂੰ ਲੱਗਦਾ ਹੈ, ਉਹ ਜਦੋਂ ਦੇਖਿਆ ਵੀ ਇਹ ਤਾਂ ਫਿਰ ਹੁਣ ਉਲਟ ਪੈ ਜਾਊਗਾ ਵੀ ਅਸੀਂ ਤਾਂ ਮੁਸਲਮਾਨਾਂ ਤੇ ਈਸਾਈਆਂ ਨੂੰ ਲੜਾ ਕੇ ਕੇਰਲਾ ਦੇ ਉੱਤੇ ਆਪਣੇ ਸੱਤਾ ਤੇ ਆਉਣਾ ਚਾਹੁੰਦੇ ਹਾਂ, ਤੇ ਆਹ ਤਾਂ ਸਾਡਾ ਕੰਮ ਹੀ ਖਰਾਬ ਹੋ ਗਿਆ। ਸੋ ਕੱਲ੍ਹ ਉਹਨਾਂ ਨੇ ਉਹ ਲੇਖ ਆਰਗੇਨਾਈਜ਼ਰ ਤੋਂ ਵਾਪਸ ਲੈ ਲਿਆ। ਅਸੀਂ ਇੱਕ ਗੱਲ ਅੱਗੇ ਇਹ ਵੀ ਕਹਿਣੀ ਚਾਹੁੰਦੇ ਹਾਂ ਕਿ ਜੇ ਮੁਸਲਮਾਨਾਂ ਦੇ ਵਕਫ ਬੋਰਡ ਦੇ ਵਿੱਚ ਗੈਰ ਮੁਸਲਮ ਬੰਦੇ ਪਾਏ ਜਾ ਸਕਦੇ ਹੈ, ਜਿਹੜੇ ਹਿੰਦੂ ਟਰਸਟ ਨੇ, ਹਿੰਦੂ ਐਂਡੋਮੈਂਟ ਬੋਰਡ ਨੇ, ਉਹਨਾਂ ਦੇ ਵਿੱਚ ਕੋਈ ਵੀ ਜੇ ਸਰਕਾਰੀ ਅਧਿਕਾਰੀ ਕੋਈ ਆਪਣੀ ਸਰਕਾਰ ਦੀ ਪੋਜੀਸ਼ਨ ਦੇ ਵਿੱਚ ਹੈ, ਜੰਮੂ ਕਸ਼ਮੀਰ ਦਾ ਜਿਹੜਾ ਗਵਰਨਰ ਹੈ, ਉਹ ਜਿਹੜਾ ਉੱਥੋਂ ਦਾ ਬੋਰਡ ਬਣਿਆ ਹੋਇਆ ਹੈਗਾ, ਉਸ ਬੋਰਡ ਦਾ ਜੇ ਉਹ ਚੇਅਰਮੈਨ ਹੈ ਤੇ ਜੇ ਬਾਈ ਚਾਂਸ ਗਵਰਨਰ ਮੁਸਲਮ ਹੋਵੇ ਤਾਂ ਉਹਦੀ ਬਜਾਏ ਕੋਈ ਹੋਰ ਬੰਦਾ ਪਾਇਆ ਜਾਊਗਾ, ਗੈਰ ਹਿੰਦੂ ਨਹੀਂ ਪਾਇਆ ਜਾਊਗਾ। ਹੋਰ ਤਾਂ ਹੋਰ ਸਿੱਖਾਂ ਨੂੰ, ਜੈਨੀਆਂ ਤੇ ਬੋਧੀਆਂ ਨੂੰ ਉਹ ਹਿੰਦੂ ਮੰਨਦੇ ਹੈ, ਪਰ ਕਿਸੇ ਵੀ ਹਿੰਦੂ ਬੋਰਡ ਦੇ ਵਿੱਚ ਨਾ ਤੁਹਾਨੂੰ ਬੋਧੀ ਮਿਲੂ ਤੇ ਨਾ ਜੈਨੀ ਮਿਲੂ ਤੇ ਨਾ ਸਿੱਖ ਮਿਲੂਗਾ। ਸੋ ਇਹ ਦੂਹਰਾ ਕਿਰਦਾਰ ਜਿਹੜਾ ਹੈ, ਇਹ ਮਾੜਾ ਹੈ। ਸਾਨੂੰ ਇਕੱਲੇ ਹਿੰਦੂਆਂ ਦੇ ਹੋਣ ਤੇ ਇਤਰਾਜ਼ ਨਹੀਂ ਹੈ। ਸਿੱਖ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੰਗੀ ਚਲਾਉਂਦੇ ਆ, ਮਾੜੀ ਚਲਾਉਂਦੇ ਆ, ਉਹਦੇ 'ਚ ਬਹੁਤ ਰੌਲੇ ਹੈ, ਪਰ ਸਿੱਖਾਂ ਨੂੰ ਇਹ ਅਧਿਕਾਰ ਹੈ ਉਹਨੂੰ ਫੇਰ ਵੀ ਠੀਕ ਕਰਨ ਦਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।